Welcome ਹੋ ਗਿਆ ਜੀ ਵਿਸਾਖੀ ਮੇਲੇ ਤੇ। ਤੁਹਾਨੂੰ ਦਿਖਾਉਣੇ ਆ ਅੱਜ ਪੁਰਾਣਾ ਵਿਰਸਾ ਤੇ ਇੱਧਰ ਪ੍ਰੋਗਰਾਮ ਚੱਲ ਰਿਹਾ ਜਿਹੜਾ, ਤੇ ਇੱਧਰ ਬਣਿਆ ਹੋਇਆ ਪੁਰਾਣਾ ਘਰ, ਤੁਹਾਨੂੰ ਦਿਖਾਉਣੇ ਆ ਸਾਰਾ ਅੱਜ। ਜੁੜ ਜਾਓ, ਹੋਰ ਜੁੜ ਜਾਓ। ਇੱਧਰ ਪੰਜਾਬੀ ਬੱਚਾ ਪੰਜਾਬੀ ਪਹਿਰਾਵੇ 'ਚ ਤੁਸੀਂ ਦੇਖ ਸਕਦੇ ਹੋ, ਫੋਟੋਆਂ ਖਿੱਚੀਆਂ ਜਾ ਰਹੀਆਂ ਬੱਚੇ। ਆਜੋ ਤੁਹਾਨੂੰ ਦਿਖਾਉਣੇ ਆ ਹੋਰ ਅੰਦਰ ਬਣਿਆ ਹੋਇਆ ਮਕਾਨ, ਇਹਨੂੰ ਵਿਰਸਾ ਕਹਿੰਦੇ ਆ। ਇਹ ਪੰਜਾਬ ਦੇ ਵਿੱਚ ਪਹਿਲਾਂ ਇੱਦਾਂ ਦੇ ਮਕਾਨ ਹੁੰਦੇ ਸੀਗੇ, ਹਨਾ। ਜੁੜ ਜਾਓ ਮੇਰੇ ਵੀਰ, ਤੁਹਾਨੂੰ ਦਿਖਾਵਾਂਗੇ ਸਾਰੇ ਰੰਗ ਰੰਗ। ਇੱਧਰ ਦੇਖੋ, ਮੇਲਾ ਲੱਗਿਆ ਹੋਇਆ ਭਰਿਆ ਵਧੀਆ। ਹੋਰ ਕੀ ਹਾਲ ਆ? ਕਰਾਉਣੇ ਆ ਤੁਹਾਨੂੰ ਦਰਸ਼ਨ ਸਾਰੇ ਚੀਜ਼ਾਂ ਦੇ, ਆ ਜਾਓ ਜੀ। ਆਹ 10 ਗੁਰਾਂ ਦੀ ਰੱਖੇ ਹੋਏ ਆ ਇੱਥੇ, ਇਹਨਾਂ ਨੇ ਨਾਮ ਲਿਖੇ ਹੋਏ 10 ਗੁਰਾਂ ਦੇ: ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ। ਤੇ ਆਹ ਪੱਖੀ ਹੈ ਜੀ। ਕਲਾਕ੍ਰਿਤੀ ਜਿਹੜੀ ਦਿਖਾਈ ਆ, ਟੇਚੀ ਪੁਰਾਣਾ ਤੀਆਂ ਦਾ ਸੰਧਾਰਾ, ਸੰਧਾਰਾ ਕਿਹਾ ਜਾਂਦਾ ਜੀ। ਇਹਨਾਂ ਤੇ ਕੱਪੜਾ ਕਾਗਜ਼ ਲਾ ਕੇ ਮੋਡੀਫਾਈ ਕੀਤਾ ਹੋਇਆ ਇਹਨਾਂ ਨੇ। ਦਿਖਾਉਣੇ ਆ ਇੱਧਰ ਮੰਜਾ ਪੁਰਾਣਾ ਵਿਰਸਾ ਜਿਹੜਾ, ਚਾਦਰ ਵਿਛੀ ਹੋਈ ਆ, ਦੇਖ ਸਕਦੇ ਹੋ। ਮਾਈਕ ਲਾ ਲਾਂਗੇ, ਤੁਹਾਨੂੰ ਆਵਾਜ਼ ਘੱਟ ਆ ਰਹੀ ਹੈ, ਆਵਾਜ਼ ਕਿਵੇਂ ਆ ਰਹੀ ਹੈ ਦੱਸਿਓ ਮਾੜਾ ਜਿਹਾ। ਆਵਾਜ਼ ਦੱਸਿਓ, ਠੀਕ ਆ ਰਹੀ ਹੈ?
ਆ ਗਈ ਬਾਰੀ ਕਹਿੰਦੇ ਇਹਨੂੰ, ਪੰਜਾਬੀ ਭਾਸ਼ਾ ਦੇ ਵਿੱਚ ਬਾਰੀ ਕਿਹਾ ਜਾਂਦਾ ਹੈ। ਹਾਂਜੀ, ਸੌਰੀ ਜੀ, ਕਾਲ ਆ ਗਈ ਸੀ, ਲਾਈਵ ਕੱਟਿਆ ਗਿਆ ਸੀਗਾ। ਤੇ ਤੁਸੀਂ ਦੇਖ ਸਕਦੇ ਹੋ, ਇਹਨੂੰ ਬਾਰੀ ਕਿਹਾ ਜਾਂਦਾ ਹੈ। ਤੇ ਇਹਦੇ ਵਿੱਚ ਆਪਾਂ ਰਸੋਈ ਦਾ ਸਮਾਨ ਰੱਖਿਆ ਜਾਂਦਾ ਸੀਗਾ ਜੀ। ਤੇ ਆਹ ਹੈਗੀ ਜੀ ਮਧਾਣੀ, ਲੱਕੜ ਦੀ ਮਧਾਣੀ ਪਹਿਲਾਂ ਇਹ ਵਰਤੀ ਜਾਂਦੀ ਸੀਗੀ, ਅੱਜ ਕੱਲ੍ਹ ਤਾਂ ਇਲੈਕਟ੍ਰਿਕ ਆ ਗਈਆਂ। ਆਹ ਆ ਗਿਆ ਜੀ ਬੋਟਾ। ਆਹ ਦੇਖੋ ਜੀ, ਆਹ ਛੋਟਾ ਆਕਾਰ ਆ ਗਿਆ। ਇਹ ਸਬਜ਼ੀ ਵਗੈਰਾ ਜਾਂ ਰੋਟੀਆਂ ਰੱਖਣ ਦੇ ਕੰਮ ਆਉਂਦਾ ਸੀ, ਖੇਤਾਂ 'ਚ ਰੋਟੀ ਲਿਜਾਣ ਦੇ ਕੰਮ ਆਉਂਦਾ ਸੀਗਾ। ਤੇ ਆਹ ਆ ਗਈ ਪ੍ਰੋਪਰ ਮਧਾਣੀ ਜਿਹੜੀ ਰਿੜਕਣੇ 'ਚ ਲੱਗੀ ਹੋਈ ਆ, ਆਪਾਂ ਜਿਹਦੇ ਨਾਲ ਦੁੱਧ ਰਿੜਕਦੇ ਹਾਂ, ਮੱਖਣ ਰਿੜਕਦੇ ਹਾਂ, ਹਨਾ। ਇਹ ਤੁਸੀਂ ਦੇਖ ਸਕਦੇ ਹੋ। ਆਹ ਆ ਗਿਆ ਜੀ ਭੜੋਲਾ, ਇਹਨੂੰ ਭੜੋਲਾ ਕਿਹਾ ਜਾਂਦਾ ਜੀ। ਆਹ ਦੇਖੋ, ਇਹਦੇ ਵਿੱਚ ਆਪਾਂ ਆਟਾ, ਕਣਕ ਜਾਂ ਕੋਈ ਵੀ ਦਾਲਾਂ ਰੱਖਦੇ ਹੁੰਦੇ ਸੀਗੇ ਪੁਰਾਣੇ ਸਮੇਂ ਵਿੱਚ। ਤੇ ਆਹ ਕੋਠੀ ਕਿਹਾ ਜਾਂਦਾ ਇਹਨੂੰ। ਤੇ ਦੇਗਾ, ਬਾਲਟੀ ਤੇ ਹਾਰਾ। ਹਾਂਜੀ, ਤੁਸੀਂ ਦੇਖ ਲਓ ਪਰਾਤ ਜਿਹੜੀਆਂ ਪਿੱਤਲ ਦੀਆਂ ਪਹਿਲਾਂ ਪਰਾਤਾਂ ਚੱਲਦੀਆਂ ਸੀਗੀਆਂ ਤੇ ਪਿੱਤਲ ਦੇ ਭਾਂਡੇ ਆ ਜੀ ਸਾਰੇ।
ਇੱਕ ਹੋਰ ਪ੍ਰਚਲਿਤ ਕਥਾ ਅਨੁਸਾਰ
ਗੜਬੀ ਹੋ ਗਈ ਜੀ, ਈਨੂ ਹੋ ਗਿਆ।
ਸੈਨ ਦੀ ਧੀ ਸੀ।
ਤੇ ਸਾਡਾ ਇੱਕ ਬੰਦਾ ਆ ਰਿਹਾ ਸੀ, ਕਿੱਧਰ ਗਿਆ?
ਉਸ ਦਾ ਪ੍ਰੇਮੀ ਰਾਜੇ ਮੀਰ ਸੈਨ ਦਾ ਪੁੱਤਰ ਸੀ। ਸੋ ਇਸ ਨਾਚ ਵਿੱਚ ਢੋਲੇ ਦੇ ਵਿਛੋੜੇ ਵਿੱਚ ਵਿਆਕੁਲ ਸੰਮੀ ਦੀਆਂ ਭਾਵਨਾਵਾਂ ਪ੍ਰਗਟਾਈਆਂ ਜਾਂਦੀਆਂ, ਜਿਸ ਉੱਪਰ ਇਸ ਨਾਚ ਦੀ ਬੁਨਿਆਦ ਟਿਕੀ ਹੋਈ ਹੈ। ਤੇ ਸਾਡੇ ਵੀ ਸਕੂਲ ਦੇ ਕੁਝ ਸਾਡੇ ਅਧਿਆਪਕ ਸਾਥੀਆਂ ਨੇ ਇੱਕ
ਇੱਥੇ ਜੇ ਕਿਸੇ ਨੇ ਸਮਾਨ ਰੱਖਣਾ ਹੋਵੇ ਆਪਦਾ, ਕਿੱਥੇ ਰੱਖ ਸਕਦਾ ਜੀ? ਸਮਾਨ ਦਿਖਾਉਣ ਖਾਤਰ ਰੱਖਣਾ ਹੋਵੇ ਜੀ। ਹਾਂ ਜੀ। ਕਿਹੜਾ ਜੀ ਇੰਚਾਰਜ ਹੈ ਕਿੱਥੇ? ਇੱਕ ਮਿੰਟ ਜੀ, ਆਪਣਾ ਬੰਦਾ ਆਇਆ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਰਖਾਈਏ ਸਮਾਨ? ਰਖਾਈਏ ਸਮਾਨ, ਪੁੱਛਾਂ?
ਨਾ, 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 ਆਪਾਂ ਤਾਂ ਦੇਖਣਾ ਹੀ ਆ ਜੀ।
ਦੇਖਣੇ ਲਈ ਤਾਂ ਫਿਰਦੇ ਨਾਲ।
ਨਾਲ ਕੁਛ ਨਹੀਂ ਹੁੰਦਾ।
ਉਹ ਇੱਥੇ ਦਿਖਾ ਦਿੰਦੇ, ਵਿਕੀ ਦਾ ਹੀ।
ਸਮਾਨ ਗੱਲ ਹੋਰ ਹੈ ਨਾ, ਆਪਣੇ ਕੋਲੇ ਇਹ ਉਸ ਤੋਂ ਬਿਨਾਂ ਨਹੀਂ, ਇਹ ਚੱਕਣ ਵਾਲਾ ਸਮਾਨ ਹੈ, ਇਹ 'ਚ ਇੱਕ ਵੀ ਚੀਜ਼ ਚੱਕ ਕੇ
ਕੋਈ ਨਹੀਂ, ਮੈਂ ਹੈਗਾ ਨਾਲ, ਐਂ ਕਹਿੰਦਾ ਉਹ ਮੰਜਾ ਵਿਹਲਾ ਪਿਆ ਜਾਮਾ ਉੱਥੇ ਅੰਦਰ।
ਉਹ ਯਾਰ ਆਪਾਂ ਨੂੰ ਕਿਹਾ ਨਹੀਂ, ਆਪਾਂ ਦੇਖ ਹੀ ਲੈ।
ਆ ਜਾਓ, ਇੱਧਰ ਹੀ ਟੱਪਿਓ ਫਿਰ। ਤੇ ਆਹ ਕਧੂਲੀ ਬਣੀ ਆ, ਕਧੂਲੀ ਤੇ ਕੀਤੇ ਹੋਏ ਆ ਪੁਰਾਣਾ ਡਿਜ਼ਾਈਨ ਜਿਹੜਾ ਆਪਾਂ ਤਿਆਰ, ਜਿਵੇਂ ਪੁਰਾਣਾ ਪਹਿਲਾਂ ਬੁੜੀਆਂ ਕਰਦੀਆਂ ਸੀਗੀਆਂ ਔਰਤਾਂ, ਤੇ ਉਹ ਫੁੱਲ ਬੂਟੀਆਂ ਜਿਹੜੇ ਲਾਈਆਂ ਹੋਈਆਂ ਨੇ। ਤੇ ਆਹ ਦੀਵੇ ਤੁਸੀਂ ਦੇਖ ਸਕਦੇ ਹੋ।
ਹੁਣੀ ਚੱਲਿਆ ਹੈ ਜੀ ਪ੍ਰੋਗਰਾਮ। ਇਹ ਚ ਮੰਜੇ ਬਿਸਤਰਾ ਉਹ ਲੱਗਿਆ ਤੇ ਪੱਖੇ ਪੁੱਖੇ ਜੇ। ਇਹਨੂੰ ਟੋਕਰਾ ਕਿਹਾ ਜਾਂਦਾ ਜੀ ਤੇ ਇਹਨੂੰ ਲਾਲਟਨ ਤੇ ਆਹ ਝੋਲੇ ਜਿਹੜੇ ਪਹਿਲਾਂ ਬਜ਼ੁਰਗ ਸਹੁਰੀਂ ਜਾਂਦੇ ਸਾਈਕਲ ਤੇ ਟੰਗ ਕੇ ਇਹਨੂੰ। ਸਾਈਕਲ ਨਹੀਂ ਲਾਇਆ ਨਾ ਇਹਨਾਂ ਨੇ। ਸਾਈਕਲ ਲਾ ਦਿਓ ਜੀ ਇੱਕ। ਤੇ ਆਹ ਪੱਖੇ ਜੀ ਪੁਰਾਣੇ ਤੇ ਆਹ ਲਾਲਟਨ, ਗੁੱਡਵਿਲ ਦੀ ਲਾਲਟਨ ਕਹਿੰਦੇ ਜਿਹਨੂੰ, ਤੇ ਦਸਾਂ ਗੁਰਾਂ ਦੇ ਨਾਮ ਰੱਖੇ ਹੋਏ ਇੱਥੇ। ਤੇ ਮੋਰਨੀਆਂ, ਤੀਆਂ ਦਾ ਸੰਧਾਰਾ ਕਿਹਾ ਜਾਂਦਾ ਇਹਨੂੰ। ਜਿਹੜਾ ਆਪਣੇ ਵਾਲਾ ਮੰਜਾ ਸੀ ਉਹ ਇਦੂੰ ਪੁਰਾਣਾ ਸੀ ਨਾ।
ਉਹ ਬੜਾ ਪੁਰਾਣਾ, ਹਾਂ। ਭਾਰੀ ਵੀ ਸੀ।
ਹਾਂ। ਤੇ ਆ ਗਏ ਇੱਧਰ ਪਿੱਤਲ ਦੇ ਸਮਾਨ, ਭਾਂਡੇ ਦਿਖਾਉਣੇ ਤੁਹਾਨੂੰ, ਚੱਕੀ। ਤੇ ਆ ਸਾਰਾ ਪਿੱਤਲ ਦਾ ਸਮਾਨ ਆ ਜੀ ਪੁਰਾਣਾ, ਭੜੋਲੇ ਵਗੈਰਾ ਤੇ ਆ ਮਿੱਟੀ ਦੇ ਬਣੇ ਹੋਏ ਆ। ਇਹਨੂੰ ਸੁਰਾਹੀ ਕਹਿੰਦੇ ਸੀ ਮੈਨੂੰ ਲੱਗਦਾ। ਹਾਂ, ਇਹਦਾ ਯਾਦ ਆ ਮੈਨੂੰ। ਇਹ ਸੁਰਾਹੀ, ਹਾਂਜੀ, ਇਹਨੂੰ ਸੁਰਾਹੀ ਕਿਹਾ ਜਾਂਦਾ ਸੀਗਾ। ਤੇ ਮਹਾਨ ਸਿੰਘ ਦੀ ਇਹ ਨਾ, ਮਹਾਣਾ ਸਿੰਘ। ਹਾਂ, ਏਦਾਂ ਨਾਂ ਵੀ ਲਿਖੇ ਜਾਂਦੇ ਸੀ ਪਹਿਲਾਂ ਸਮੇਂ 'ਚ। ਗੜਵੀਆਂ, ਬੋਟੇ ਆ ਗਏ। ਇਹਨੂੰ ਕੀ ਕਹਿੰਦੇ ਆ ਬਾਈ? ਮਧਾਣੀ ਵਾਲਾ ਜਿਹੜਾ ਉਹ, ਹੈਂ?
ਕੁੜ।
ਕਿਹਨੂੰ? ਇਹਨੂੰ ਕੁੜ ਕਹਿੰਦੇ ਆ? ਮੈਂ ਪੁੱਛਣਾ ਜ਼ਰੂਰੀ ਹੈ ਨਾ। ਆਹ ਤਾਂ ਹਾਂ ਤਾਂ ਪਤਾ ਹੀ ਭੜੋਲਾ ਕਹਿੰਦੇ ਨਾ, ਭੜੋਲੀ। ਮੁੱਕ ਗਏ ਭੜੋਲੇ ਵਿੱਚ ਦਾਣੇ ਨਾ।
ਭੜੋਲਾ ਵੱਡਾ ਹੁੰਦਾ ਨਾ।
ਆਹ ਉਹ ਵੱਡਾ ਹੁੰਦਾ ਆਟੇ ਵਾਲੀ ਨਾ। ਤੇ ਆਹ ਇਹਨੂੰ ਕਹਿੰਦੇ ਆ ਵੀ, ਆਹ ਤਾਂ ਗੜਵੀ ਹੋ ਗਈ।
ਇਹਨੂੰ ਤੂੰਬੀ।
ਹੈਂ?
ਤੂੰਬੀ,
ਤੂੰਬੀ, ਇਹਨੂੰ ਤੂੰਬੀ ਕਿਹਾ ਜਾਂਦਾ ਜੀ। ਤੂੰਬਾ, ਠੀਕ ਹੈ ਜੀ। ਆਹ ਈਨੋ ਆ ਗਿਆ ਨਾ, ਤੇ ਆਹ ਗਲਾਸ ਆ ਗਏ ਸਾਰੇ ਕਾਂਸੇ ਦੇ ਆ ਇਹ। ਤੇ ਆਹ ਫੋਟੋਆਂ ਕਰਾ ਲੈਣ ਬੱਚਿਆਂ ਨੂੰ। 2 ਮਿੰਟ ਲੰਘ ਜਿਓ ਮਾੜਾ ਜਿਹਾ। ਆਹ ਪਤੀਲੇ ਆ ਗਏ।
ਇਹ ਕਾਂਸੀ ਦਾ ਪਤੀਲਾ।
ਕਾਂਸੀ ਦਾ ਪਤੀਲਾ, ਭਾਰਾ ਭਾਰਾ ਜਿਹੜਾ ਕਾਂਸੀ ਦਾ ਪਤੀਲੀ ਹੈ ਨਾ। ਆਹ ਸਿਲਵਰ ਉਹਦੀਆਂ ਆ ਗਈਆਂ ਪਿੱਤਲ ਦੀਆਂ। ਆਹ ਵੀ ਪਤੀਲੀ ਆ ਗਈ। ਆਹ ਕੌਲੀਆਂ ਤੇ ਪਲੇ ਆ ਗਏ ਨਾ। ਪਲਾ, ਪਲਾ ਹੈ।
ਇਹ ਪਲਾ।
ਤੇ ਆਹ ਇਹਨੂੰ ਕੀ ਕਹਿੰਦੇ ਹੁੰਦੇ?
ਇਹ ਕਾਂਸੀ ਦੀਆਂ। ਇਹ ਪਲੇਟਾਂ।
ਛੰਨੀਆਂ? ਛੰਨੇ। ਬਸ ਛੰਨੇ ਦੂਜੇ ਨਹੀਂ ਹੁੰਦੇ ਸੀ?
ਛੰਨਾ ਤਾਂ ਬਾਹਲਾ ਵੱਡਾ ਹੁੰਦਾ ਜੀ। ਇਹ ਵੈਸੇ ਨਾ ਆਪਾਂ ਇਹਨੂੰ ਪਲੇਟਾਂ ਕਹਿੰਦੇ ਆ।
ਪਲੇਟਾਂ ਜਿਹੀਆਂ ਹੋ ਗਈਆਂ ਨਾ। ਆਹ ਪ੍ਰੈਸ ਆ ਗਈ ਪੁਰਾਣੀ ਕੋਲੇ ਵਾਲੀ।
ਇਹ ਚੀਜ਼ ਘੈਂਟ ਹੈ।
ਬੋਲਦੀ ਆ। ਇਹ ਹੈ ਜੀ ਕੋਲੇ ਵਾਲੀ ਪ੍ਰੈਸ ਚ ਕੋਲਾ ਪਾ ਕੇ ਕੱਪੜੇ ਪ੍ਰੈਸ ਕੀਤੇ ਜਾਂਦੇ ਸੀਗੇ।
ਇਹਨੂੰ ਐਂ ਝਾੜ ਦਿੰਦੇ ਸੀ ਆਹ ਵਿੱਚੋਂ ਕੱਢ।
ਹਾਂ, ਇਹਨੂੰ ਚੱਕ ਕੱਢ ਕੇ ਕੋਲਾ ਨਿਕਲ ਜਾਂਦਾ ਸੀ ਨਾ ਸਵਾਹ।
ਇਹਦੇ ਵਿੱਚ ਹੀ ਸਵਾਹ ਨਿਕਲ ਜਾਂਦੀ ਨਾ।
ਹਾਂ, ਕੋਈ ਜਾਣਕਾਰ ਆ ਤੁਸੀਂ ਤਾਂ। ਤੇ ਇੱਧਰ ਆ ਗਿਆ ਹੱਥੀਂ ਕਿਰਤ ਜਿਹੜਾ ਆਪਾਂ ਆ ਗਏ ਗੁੱਡੀਆਂ ਪਟੋਲੇ ਨਾ, ਇਹਨਾਂ ਕੋਲੇ ਵਿਚਾਰਿਆਂ ਕੋਲੇ ਕੋਈ ਬੈਠੇ ਨਹੀਂ।
ਤੇ ਬਾਬੇ ਹੋਣਗੇ।
ਹਾਂ। ਤੇ ਆਹ ਕਰੋਸੀਏ ਨਾਲ ਕੱਢਿਆ ਜਾਂਦਾ ਸੀ ਨਾ ਇਹ?
ਇਹ ਕਰੋਸੀਏ ਨਾਲ ਜੀ।
ਸਾਰਾ ਕਰੋਸੀਏ ਦੀ ਵੀ ਇਹ?
ਹਾਂ, ਇਹ ਕਰੋਸੀਏ।
ਆਹ ਤਾਂ ਮਸ਼ੀਨੀ ਜਿਹਾ ਲੱਗਦਾ ਮੈਨੂੰ।
ਇਹ ਮਸ਼ੀਨੀ ਬਣੀਆਂ ਬਣਾਈਆਂ ਆਉਣ ਲੱਗ ਗਈਆਂ।
ਹਾਂ। ਬੋਹੜਾਂ ਤੇ ਪਿੱਪਲਾਂ ਨੂੰ ਕੌਣ ਲੈ ਗਿਆ, ਤੀਆਂ ਤੇ ਕੁੰਜਲਾਂ 'ਚ ਸੋਗ ਪੈ ਗਿਆ, ਚਰਖੇ ਦੀ ਗੂੰਜ ਸਣੇ ਵਿੱਚ ਖਾਬ ਦੇ ਬਦਲੇ ਨੇ ਰੰਗ ਰੰਗਲੇ ਪੰਜਾਬ ਦੇ। ਤੇ ਆਹ ਸਰ੍ਹਾਣੇ ਆ ਗਏ ਜੀ ਨਾ, ਸਰ੍ਹਾਣਾ ਜੀ ਨਾ ਇਹ?
ਇਹ ਸਰ੍ਹਾਣਾ ਬਈ, ਸਰ੍ਹਾਣੇ ਦਾ ਉਤਲਾ ਕਵਰ ਆ।
ਕਵਰ ਕਹਿੰਦੇ ਸਰ੍ਹਾਣੇ ਦਾ।
ਸਰ, ਮੈਡਮ ਬੁਲਾ।
ਆਹ ਇਹਦੀ ਫੋਟੋ ਤਾਂ ਸਵੇਰੇ ਹੀ ਪਾਈ ਵੀਡੀਓ ਨਾ।
ਇਹ ਆਪਣੇ ਪਿੰਡੋਂ ਆ।
ਸਵੇਰੇ ਪਾਈ ਸੀ ਵੀਡੀਓ ਇਹ?
ਸਵੇਰੇ ਤਾਂ ਮੈਨੂੰ ਪਤਾ ਨਹੀਂ।
ਅੱਜ ਪਾਈ ਆ ਮੈਂ।
ਭਾਈ, ਇਹ ਆਪਣੇ ਪਿੰਡੋਂ ਆ।
ਆਪਣੇ ਪਿੰਡੋਂ ਇਹ?
ਹਾਂ। ਇਹਦੇ ਬਾਡੀ ਵਾਰਸ ਨੇ।
ਖੇਸ ਅੱਧਾ ਬੁਣਿਆ ਪਿਆ ਨਾ।
ਇਹ ਆਪਣੇ
ਤੇ ਆਹ ਬੁਣਿਆ ਜਾ ਰਿਹਾ ਜੀ ਖੇਸ। ਤੇ ਉਧਰ ਰੰਗਾ ਰੰਗ ਪ੍ਰੋਗਰਾਮ ਵੀ ਚੱਲ ਪਿਆ।
ਹੁੱਕਾ ਲਾ ਕੇ ਕੰਮ ਗਲਤ ਕਰਤਾ ਨਾ।
ਕਿਉਂ? ਕੁਛ ਨਹੀਂ ਹੁੰਦਾ, ਪੁਰਾਣਾ ਪਿਆ ਰਾਸਤਾ ਜੀ।
ਨਹੀਂ, ਉਹ ਨਸ਼ੇ ਨੂੰ ਉਹ ਕਰ ਰਹੇ ਨਾ ਫਿਰ ਪ੍ਰਮੋਟ।
ਚਲੋ ਕੋਈ ਗੱਲ ਨਹੀਂ।
ਤੇ ਇੱਧਰ ਮੱਕੀ ਦੇ ਤਾਜ਼ੀਆਂ ਇਹਨੇ ਖਿੱਲਾਂ ਭੁੰਨੀਆਂ ਜਾਂਦੀਆਂ, ਭੱਠੀ ਚੜੀ ਹੋਈ ਇੱਧਰ। ਪਹਿਲਾਂ ਐ ਭੱਠੀ ਚੱਲਦੀ ਨਾ, ਭੱਠੀ ਤੋਂ ਦਾਣੇ ਬਣਾ ਕੇ ਲਿਆਉਂਦੇ, ਉਹ ਚੀਜ਼ ਬਣਾਈ ਹੋਈ ਹੈ ਭੱਠੀ। ਤੇ ਇੱਥੇ ਭੁੰਨੀ ਦੇ ਜੀ ਦਾਣੇ, ਖਿੱਲਾਂ, ਮਖਾਣੇ। ਤੇ ਇਹਨੂੰ ਕੀ ਕਹਿੰਦੇ ਆ ਬਈ?
ਹਾਂਜੀ, ਇਹਨੂੰ ਕਹਿੰਦੇ ਜੀ ਮਣਾ। ਇਹ ਪਹਿਲਾਂ ਮੱਕੀ ਦੇ ਵਿੱਚ ਪਾਇਆ ਜਾਂਦਾ ਸੀਗਾ ਜਦੋਂ
ਮਣਾ। ਇਹ ਖੇਤਾਂ 'ਚ ਗਵਾਰੇ ਦੀ ਰਾਖੀ ਲਈ ਜਾਂ ਮੱਕੀ ਦੀ ਰਾਖੀ ਲਈ ਉੱਤੇ ਬੈਠ ਕੇ ਕੀ ਡਲਾ ਚਲਾਉਣ ਵਾਲੇ ਨਾ।
ਆਹ ਗੋਪੀਏ ਬੰਨੇ ਪਏ ਪਾਸੇ ਡਲਾ ਚਲਾਉਣ ਵਾਲੇ। ਹਾਂਜੀ, ਇਹਦਾ ਇੱਕ ਕਾਰਤੂਸ ਹੀ ਚੱਲਦਾ।
ਠੀਕ ਹੈ, ਠੀਕ ਹੈ ਜੀ। ਤੇ ਐਸ ਲੋਟ ਵੀ ਬਣਾਇਆ ਜਾਂਦਾ ਖੇਤਾਂ 'ਚ ਨਾ।
ਐਂ ਵੀ ਬਣਾਇਆ ਜਾਂਦਾ, ਇਹ ਬੈਠਣ ਵਾਸਤੇ ਬਣਾਇਆ ਜਾਂਦਾ। ਕੋਈ ਗੱਲ ਨਹੀਂ ਬੇਟਾ, ਹੋ ਜਾਓ ਸਾਹਮਣੇ।
ਗਲਤ ਚੀਜ਼ ਤਾਂ ਨਹੀਂ ਪੀ ਰਿਹਾ?
ਇਹ ਕਣਕ ਦੀ ਰਾਖੀ ਬੈਠੇ ਜਵਾਨ,
ਫਿਰ ਲੁਕੋਈ ਕਾਹਤੋਂ ਜਾਣਾ?
ਇਹ ਕਣਕ ਦੀ ਰਾਖੀ ਬੈਠੇ ਹੈਗੇ
ਇਹ ਕਣਕ ਦੀ ਰਾਖੀ ਤੇ ਉਹ ਕਰਨ ਲਈ ਜਿਹੜਾ ਖੇਤਾਂ 'ਚ ਆਪਾਂ ਬਣਾਇਆ ਜਾਂਦਾ, ਝੁੰਬੀ ਕਹਿੰਦੇ ਨਾ। ਤੇ ਆਹ ਆ ਗਿਆ ਡਰਨਾ, ਡਰਨਾ ਮਨਾ ਹੈ।
ਇੱਧਰਲੇ ਪਾਸੇ।
ਇਹ ਡਰਾਉਣ ਖਾਤਰ ਹੀ ਬਣਾਇਆ ਜਾਂਦਾ ਖੇਤਾਂ 'ਚ, ਜੰਗਲੀ ਜਾਨਵਰ ਜਿਹੜੇ ਆਪਣੇ ਆਉਂਦੇ ਆ ਉਹਨਾਂ ਲਈ। ਤੇ ਇਹਨੂੰ ਵਿਚਾਰੇ ਨੂੰ ਕਿਉਂ ਧੁੱਪੇ ਮਾਰਿਆ ਬਈ?
ਇਹ ਖੜਾ ਜੀ ਊਠ ਗੱਡੀ,
ਇਹ ਉੱਠ ਗੱਡੀ ਖੜਾ ਜੀ, ਦੱਸੋ ਹੁਣ।
ਦੱਸੋ ਭਲਾ ਇਹਨੂੰ ਕੀ ਕਹਿੰਦੇ ਆ?
ਤੇ ਇਹਨੂੰ ਵਿਚਾਰੇ ਨੂੰ ਕਿਉਂ ਧੁੱਪੇ ਮਾਰਿਆ ਨਾ, ਪੁੱਛਣ ਵਾਲਾ ਹੋਵੇ।
ਦੇਖੋ ਡਿਜ਼ਾਈਨ ਦੇਖੋ ਕਿੰਨਾ ਪਾਇਆ ਇਹਦੇ ਚ।
ਹਾਂ,
ਆਓ ਜੀ ਦੂਸਰੀ ਸਾਈਡ ਚੱਲਦੇ ਆ।
ਉਧਰ ਖਾਣ ਪੀਣ ਦੀਆਂ ਸਟਾਲਾਂ ਹੀ ਹੈ, ਖਾਣ ਪੀਣ ਦੀਆਂ ਤਾਂ
ਹਾਂਜੀ, ਨਹੀਂ
ਨਹੀਂ, ਖਾਣ ਪੀਣ ਦਾ ਸਾਰਾ ਹੈਗਾ।
ਦੇਖਦੇ ਆ ਸਾਰਾ।
ਪਰ ਕਿਉਂਕਿ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ, ਇੱਥੋਂ ਦੇ ਵਸਨੀਕ ਹਾਂ, ਇਸ ਕਰਕੇ ਸਾਡੇ
ਇੱਧਰ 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 ਲੈਬ ਕਰੋ, ਲੈਬ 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 ਇੱਧਰ।
ਤੇ ਆ ਘੋੜਾ ਸਵਾਰੀ ਤੇ ਊਠ ਸਵਾਰੀ ਦਾ ਆਨੰਦ ਲੈਂਦੇ ਹੋਏ ਬੱਚੇ,
ਜੇਕਰ ਅਸੀਂ ਆਪਣੀ ਵਿਰਾਸਤ
ਇਹ ਤੇ ਮੇਰਾ ਸ਼ਹਿਰਾਂ ਵਾਲੇ ਜ਼ਿਆਦਾ ਵਹਿੰਦੇ ਹੋਣਗੇ ਨਾ। ਜਦੋਂ ਤੁਸੀਂ ਫੋਨ ਲਾਇਆ ਨਾ।
ਹਾਂਜੀ,
ਹੋਰ ਹੁਣ ਉਹ ਪੁਰਾਣਾ ਲਾਈਵ ਹੀ ਦੇਖਿਆ ਫਿਰ ਮੈਂ ਕੱਟਣਾ ਸੀ ਲਾਇਆ ਵਾ।
ਜੇ ਤੂੰ ਮੇਰਾ ਫੋਨ ਕੱਟ ਦਿੰਦਾ, ਤੂੰ ਕੱਟ ਦਿੰਦਾ ਕੁਛ ਨਹੀਂ ਹੁੰਦਾ।
ਤੇ ਆ ਬੱਚੇ ਜਿਹੜਾ ਆਨੰਦ ਲੈ ਰਹੇ ਜੀ ਘੋੜ ਸਵਾਰੀ ਦੇ, ਊਠ ਸਵਾਰੀ ਦਾ। ਤੇ ਬੱਚਿਆਂ ਨੂੰ ਚੜਾਉਣ ਲਈ ਪੌੜੀ ਵੀ ਲੱਗ ਰੱਖੀ ਹੋਈ ਹੈ ਸਪੈਸ਼ਲ। ਉਹ ਘੋੜੀ ਤਾਂ ਥੱਕ ਗਈ ਬਾਬੇ ਦੀ, ਮੈਨੂੰ ਸਾਈਡ ਜੀ ਤੇ ਲਾ ਕੇ। ਆਏਂ ਦੇਖੋ,
ਤੇ ਉੱਤਰ ਰਹੇ ਆ, ਦੇਖੋ ਕਿਹੜੇ ਤਰੀਕੇ ਨਾਲ ਉੱਤਰ ਰਹੇ।
ਡਰਦਾ ਤਾਂ ਨਹੀਂ ਉੱਠ?
ਇੱਧਰ ਪੀਂਘ ਵੀ ਬਣੀ ਹੋਈ ਆ, ਪੀਂਘ। ਹੁਣ ਥੋੜਾ ਜਿਹਾ ਆਪਾਂ ਵੀਡੀਓ ਬਣਾ ਲਈਏ ਨਾ।